ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ।
ਮੇਰੇ ਤੇ ਬੇਨਜਾਇਜ਼, ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੀ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ।
ਦਰਖਾਸਤ ਲੈ ਲਈ ਆ ਡਿਊਟੀ ਅਫਸਰ ਨੇ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕੀ ਸੀ ਕਿ ਅਸੀਂ ਆਪਣੀ ਮੇਰੀ ਸਿਸਟਰ ਦੀ ਨਨਾਣ ਦੀ ਮੈਰਿਜ ਸੀਗੀ, ਉੱਥੇ ਆਏ ਸੀਗੇ। ਉੱਥੇ ਚਲੋ ਡੀਜੇ ਵਾਲਿਆਂ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਇਆ ਉਹਨਾਂ ਨੇ, ਜੋ ਉਹਨਾਂ ਦਾ ਸ਼ਰਾਬ ਦਾਰੂ ਵਗੈਰਾ ਪੀਤੀ ਸੀਗੀ।
ਦੀ ਪੀਤੀ ਰਾਤ ਦੀ ਪੀਤੀ।
ਮੰਗਾ ਮਸੀਹ ਸੀਗਾ, ਨਾਲ ਉਹਦਾ ਬੇਟਾ ਪ੍ਰਿੰਸ, ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ। ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ। ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਨਾਮ ਦੱਸ ਕੇ ਦੱਸੋ ਕੀ ਹੋਇਆ ਕੀ ਜਿਹੜਾ ਥਾਣੇ ਦੇ ਬਾਹਰ ਖੜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਮੇਰਾ ਨਾਮ ਹੈ ਜਸਵੀਰ ਸਿੰਘ ਆ, ਪਿੰਡ ਮੇਘਾ ਮੇਰਾ। ਇੱਥੇ ਮਜੀਠਾ ਰੋਡ ਤੇ ਮੇਰੀ ਬੇਟੀ ਵਿਆਹੀ ਆ, ਉਹਦੀ ਨਨਾਣ ਦੀ ਅੱਜ ਮੈਰਿਜ ਸੀ ਤੇ ਮੈਂ ਉੱਥੇ ਸ਼ਗਨ ਤੇ ਆਇਆ ਤੇ ਮੇਰੀ ਇਹ ਸਹਿਨਾਈ ਪੈਲੇਸ ਮਾਰਾ ਇੱਥੇ ਮਜੀਠਾ ਰੋਡ ਤੇ ਬਾਬੇ।
ਕਿਹੜੇ ਪੈਲਸ 'ਚ ਹੈਗਾ? ਠੀਕ ਹੈ ਜੀ।
ਤੇ ਮੇਰੀ ਜਵਾਈ ਦੇ ਨਾਲ ਇਹਦਾ ਚਾਚਾ ਸਕਾ, ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਤਾ ਆ। ਜਵਾਈ ਮੇਰਾ ਜਿਹੜਾ, ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਤਾ। ਚਾਚਾ ਇਹਦਾ ਉੱਤੋਂ ਦੀ ਘੁੰਮ ਗਿਆ ਪੌੜੀਆਂ ਦਾ ਨਹੀਂ, ਪਿੱਛੋਂ ਦੀ ਆ ਕੇ ਮੇਰੇ ਇੱਥੋਂ ਦਸਤਾਰ ਖਿੱਚ ਕੇ ਬੜੇ ਜ਼ੋਰ ਦੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਤਾ। ਬਾਅਦ ਚ ਮੇਰੇ ਕੋਲ ਜੇ ਅਸੀਂ ਇੱਥੋਂ ਆਪਣੇ ਸ਼ਸਤਰ ਕੱਢੀਏ, ਫਿਰ ਅਸੀਂ ਉੱਥੇ ਗਲਤ ਹੋ ਜਾਂਦੇ ਆ। ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ, ਮੈਂ ਕੋਈ ਗੱਲ ਨਹੀਂ, ਤੂੰ ਕਰ ਲਈ ਨਾ ਗਲਤੀ। ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾਹ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਜੀ। ਇਹਦਾ ਨਾਂ ਹੈਗਾ ਜੇ ਮੰਗਾ ਬਖਸ਼ੀਰ ਮਸੀਹ, ਛੇਹਰਟੇ ਦਾ ਰਹਿਣ ਵਾਲਾ ਜੇ। ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ, ਇੱਕ ਇਹਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਜੀ ਮੋਹਿਤ ਤੇ ਦੂਸਰੇ ਦਾ ਇੱਕ ਹੈਗਾ ਜੇ ਇੱਥੋਂ ਦਾ ਕੋਈ ਹੋਰ, ਉਹਦੇ ਨਾਲ ਇਹਦੇ ਜਸ਼ਨ, ਚਾਰ ਬੰਦੇ ਹੋਰ ਅਣਪਛਾਤੇ ਇਹਨਾਂ ਦੇ ਨਾਲ।
ਇੱਕ ਜਸ਼ਨ।
ਇਹਨਾਂ ਰੱਜ ਕੇ।
ਤੇ ਝਗੜਾ ਕਿਸ ਗੱਲ ਤੇ ਹੋਇਆ ਇਹ?
ਹਾਂਜੀ, ਝਗੜਾ ਬਾਬਾ ਜੀ ਇਹਨਾਂ ਦੇ ਹੋਇਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ।
ਝਗੜਾ ਕਿਸ ਗੱਲ ਤੇ ਹੋਇਆ?
ਮੇਰੇ ਤੇ ਬੇਨਜਾਇਜ਼, ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੀ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ ਪਿੱਛੇ।
ਤੁਸੀਂ ਝਗੜਾ ਛਡਾ ਰਹੇ ਸੀ?
ਅਸੀਂ ਛਡਾ ਰਹੇ ਸੀ ਬਾਬਾ ਜੀ, ਬਸ ਉਹਦੇ ਚ ਪੁੱਛ ਸਕਦੇ ਜਿਹਨੂੰ ਮਰਜ਼ੀ। ਡੀਜੇ ਵਾਲੇ ਦੇ ਗਲ ਪੈਣ ਲਈ ਉੱਥੇ ਵਿਚਾਰੇ ਦੇ, ਉਹਦੇ ਹੱਥੀਂ ਪਾਈ ਹੋਣ ਡੇ। ਅਸੀਂ ਤਾਂ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ।
ਠੀਕ ਹੈ ਜੀ। police ਨੂੰ ਕੋਈ ਕੰਪਲੇਂਟ ਦਿੱਤੀ ਇਸ ਬਾਰੇ?
ਕੰਪਲੇਂਟ ਬਾਬਾ ਜੀ ਇੱਥੇ ਦਰਖਾਸਤ ਦੇ ਦਿੱਤੀ ਆ, ਅੱਗੇ ਕਾਰਵਾਈ ਹੈ ਜੋ ਬਣਦੀ ਉਹ ਕਰਨਗੇ।
police ਵੱਲੋਂ ਕੀ ਕਿਹਾ ਗਿਆ?
police ਵੱਲੋਂ ਕਿਹਾ ਗਿਆ ਜੀ ਅਸੀਂ ਜੋ ਵੇਖੋ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਨਾਲ ਪੂਰੀ ਕਰਾਂਗੇ ਇਹਨਾਂ ਦੀ। ਠੀਕ ਹੈ ਜੀ, ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ ਮਿਲਣਾ ਚਾਹੀਦਾ। ਸਰ, ਮੇਰੀ ਜਿਹੜੀ ਦਸਤਾਰ ਲੱਗੀ ਆ ਤੇ ਮੈਨੂੰ ਤਾਂ ਜੇ 40 ਦਿਨ ਵੀ ਨੂੰ ਇਹ ਬਾਣਾ ਪਾਏ ਦੇ ਨੂੰ, ਇਹ ਬੰਦੇ ਨੂੰ ਇੰਨੀ ਕੁ ਮੱਤ ਹੋਣੀ ਚਾਹੀਦੀ ਜਿਹਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਸਿੱਖੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪੱਗ ਲੱਥੀ ਹੈ, police ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਦਰਖਾਸਤ ਲੈ ਲਈ ਆ ਡਿਊਟੀ ਅਫਸਰ ਨੇ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ। ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।